ਯਾਰ ਅਸੀਂ ਤਾਂ ਇਸ ਐਡੇ ਬਾਬੇ ਬਾਬੇ ਬੰਦੇ ਨੂੰ ਸੁਣਨਾ, ਵੀ ਉਹਨੇ ਆਪਣੀਆਂ ਸੁਣਾਈ ਜਾਂਦਾ, ਉਹ ਸੁਣੀ ਜਾਣ। ਇੱਕ ਉਹਨੇ ਸ਼ੇਰ ਪੜ੍ਹਿਆ ਫਲਾਣੇ ਸ਼ਹਿਰ ਦਾ, ਉਹਨੇ ਉਂਗਲੀ ਖੜੀ, ਨਹੀਂ ਸਰਦਾਰ ਜੀ ਰੁਕਿਏ ਜਹਾਂ, ये शेर उनका नहीं, ये शेर ਉਸਤਾਦ ਮੁਜਰਿਮ ਦਸੂਹੀ ਸਾਹਿਬ ਕਾ ਸ਼ੇਰ ਹੈ। ਉਹਨਾਂ ਨੂੰ ਬੰਬੇ ਬੈਠੇ ਨੂੰ ਜਾਵੇਦ ਅਖਤਰ ਨੂੰ ਪਤਾ, ਦਸੂਹੇ 'ਚ ਕੋਈ ਸ਼ਾਇਰ ਹੋਇਆ ਹਰਬੰਸ ਲਾਲ ਮੁਜਰਮ, ਉਹਦਾ ਸ਼ੇਰ ਹੈ। ਉਦੋਂ ਸਫਰੀ ਸਾਹਿਬ ਜੀਂਦੇ ਸੀ, ਮੈਨੂੰ ਪੁੱਛਿਆ, ਕਹਿੰਦੇ ਹਾਂ ਪੁੱਤ ਉਹ ਤਾਂ ਗੁਜ਼ਰ ਗਿਆ, ਛੋਟਾ ਭਰਾ ਪਤਾ ਨੀ ਕੀ ਨਾਂ ਲਿਆ, ਉਹ ਮੇਰਾ ਮਿੱਤਰ ਆ, ਅਸੀਂ ਇਕੱਠੇ ਬਹਿੰਦੇ ਹੁੰਦੇ ਆ, ਉਹ ਕਿਆ ਬਾਤ ਸੀ ਮੁਜਰਮ ਸਾਹਿਬ ਕਿਆ। ਮੈਂ ਕਿਹਾ ਜਾਵੇਦ ਸਾਹਿਬ ਨੇ ਆਹ ਸ਼ੇਰ ਪੜ੍ਹ, ਹਾਂ ਹਾਂ ਇਹ ਉਹਨਾਂ ਦਾ ਸ਼ੇਰ ਹੈ। ਕਹਿੰਦੇ ਜੀ ਕਿਆ ਬਾਤ ਬਾਬਾ ਜੀ, ਉਹ ਤਾਂ ਵੱਡੇ ਬੰਦੇ ਵੱਡੇ ਹੀ ਆ ਸਰ ਜਿਹੜੇ ਉਹ।
ਇੰਨੀ ਯਾਦਦਾਸ਼ਤ ਮਤਲਬ ਉਹਨਾਂ ਦੀ।
ਮੈਂ ਇਹੀ ਹਮੇਸ਼ਾ ਜਿਹੜੇ ਮੇਰੇ ਸਾਥੀ ਮੇਰੇ ਕੋਲ ਬਹਿੰਦੇ ਆ, ਯੰਗ ਉਮਰ ਦੇ ਮੁੰਡੇ ਜਾਂ ਕੋਈ ਆਰਟਿਸਟ ਆ ਨਾ, ਮੈਂ ਇਹੀ ਕਹਿੰਦਾ ਉਹਨਾਂ, ਮੈਂ ਕਿਹਾ ਯਾਰ ਇੱਕ ਤਾਂ ਬੇਲੋੜੀ ਆਲੋਚਨਾ ਤੋਂ ਬਚੋ, ਵੀ ਐਵੇਂ ਐਵੇਂ ਹਰੇਕ ਨੂੰ ਨੱਕ ਬੁੱਲ ਕੱਢੀ ਜਾਣੇ, ਉਹ ਤਾਂ ਐਂ ਸੂਤ ਲੱਗ ਗਿਆ। ਮੈਂ ਕਿਹਾ ਦਿਮਾਗ 'ਚ ਰੱਖਿਓ, ਐਵੇਂ ਸੂਤ ਨਹੀਂ ਕਿਸੇ ਦਾ ਲੱਗਦਾ, ਪਤਾ ਨਹੀਂ ਪਿੱਛੇ ਕਹਾਣੀਆਂ ਕਿੱਡੀਆਂ ਹੁੰਦੀਆਂ, ਹੈ ਨਾ ਜੀ, ਪਤਾ ਨਹੀਂ ਇੱਦਾਂ।
ਓਏ ਹੋਏ ਹੋਏ, ਵਾਹ ਵਾਹ, ਫ੍ਰੀ ਕਿਸੇ ਨੂੰ ਕੁਝ ਨਹੀਂ ਮਿਲਦਾ ਇੱਥੇ।